ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਗਲੀ ਪਿੰਡ ਆ ਜੀ, ਸਮਰਾਲਾ ਤਹਿਸੀਲ ਆ, ਜ਼ਿਲ੍ਹਾ ਲੁਧਿਆਣਾ। ਉੱਥੋਂ ਇਹ ਬੱਚਾ ਮਿਲਿਆ, ਵੀਰ ਹੁਣੀ ਇੱਥੇ ਲੈ ਕੇ ਪਹੁੰਚੇ ਆ। ਅਮਨਜੀਤ ਵੀਰ ਰਾਜ ਜੀ ਨੇ ਸਾਨੂੰ ਵੀਡੀਓ ਬਣਾ ਕੇ ਭੇਜੀ ਇਸ ਵੀਰ ਦੀ। ਇਹ ਬੱਚਾ ਅੱਜ ਸਵੇਰੇ ਹੀ ਉਸ ਨਗਰ ਦੇ ਵਿੱਚ ਆਇਆ, ਸੜਕ ਦੇ ਉੱਤੇ ਭੱਜਿਆ ਫਿਰਦਾ, ਕੱਪੜੇ ਉਤਾਰ ਦਿੰਦਾ, ਕਿਤੇ ਖੇਤ 'ਚ ਵੜ ਜਾਂਦਾ, ਕਿਤੇ ਕੁਝ ਕਰਦਾ। ਇਹਨਾਂ ਵੀਰਾਂ ਨੇ ਫਿਕਰ ਕਰਦਿਆਂ ਜ਼ਿੰਮੇਵਾਰੀ ਦੇ ਨਾਲ ਪਹਿਲਾਂ ਤਾਂ ਸਾਡੇ ਨਾਲ ਸੰਪਰਕ ਕੀਤਾ, ਫਿਰ ਇਹਨੂੰ ਬੱਚੇ ਨੂੰ ਇੱਥੇ ਸੁਪਨਿਆਂ ਦੇ ਘਰ ਲੈ ਕੇ ਆਏ ਨੇ। ਅਗਲਾ ਸਫ਼ਰ ਤੁਸੀਂ ਕਰਾਉਣਾ ਇਹਦਾ, ਇਹਦਾ ਘਰ ਲੱਭਣ 'ਚ ਮਦਦ ਕਰੋ, ਵੀਡੀਓ ਨੂੰ ਸ਼ੇਅਰ ਕਰੋ। ਇਸ ਬੱਚੇ ਦੇ ਮਾਂ-ਬਾਪ ਇਹਨੂੰ ਲੱਭਦੇ ਹੋਣਗੇ, ਕਿੱਦਾਂ ਕਿਵੇਂ ਆਪਣਿਆਂ ਤੋਂ ਵਿਛੜ ਗਿਆ। ਇਹਦੇ ਗਲ ਦੇ ਵਿੱਚ ਕਾਲਾ ਧਾਗਾ ਬੰਨ੍ਹਿਆ, ਇੱਥੋਂ ਪਤਾ ਲੱਗਦਾ ਵੀ ਇਹਦੇ ਆਪਣੇ ਕੋਈ ਨਾ ਕੋਈ ਇਹਦੇ ਫਿਕਰ ਕਰਨ ਵਾਲੇ ਹੈਗੇ ਨੇ। ਇਹਨੇ ਪੈਨ ਦੇ ਨਾਲ ਆਪਣੇ ਕੁਝ ਨਾਮ ਲਿਖੇ ਆ, ਜਸਜੀਤ ਲਿਖ ਰਿਹਾ, ਅੰਗਰੇਜ਼ੀ 'ਚ ਵੀ ਲਿਖ ਰਿਹਾ, ਤੇ ਪਰ ਮਾਂ ਦਾ ਨਾਮ ਬੇਬੀ ਦੱਸਦਾ, ਪੂਰੀ ਗੱਲ ਨਹੀਂ ਦੱਸ ਰਿਹਾ। ਪਿੰਡ ਦਾ ਨਾਮ, ਮਹੱਲੇ ਦਾ ਨਾਮ ਨਹੀਂ ਕੁਝ ਦੱਸ ਰਿਹਾ। ਪਲੀਜ਼ ਜੇ ਪਹਿਚਾਣਦੇ ਹੋ ਤਾਂ ਹੇਠਾਂ ਦਿੱਤੇ ਨੰਬਰ ਤੇ ਸੰਪਰਕ ਕਰ ਲਓ। ਜੇ ਨਹੀਂ ਪਛਾਣਦੇ ਤਾਂ ਸ਼ੇਅਰ ਕਰ ਦਿਓ, ਤਾਂ ਜੋ ਇਹਦੇ ਆਪਣੇ ਇਹਨੂੰ ਮਿਲ ਸਕਣ, ਇਹਦਾ ਘਰ ਲੱਭ ਸਕੇ। ਜਿਹੜਾ ਵੀਰਾਂ ਨੇ ਉਪਰਾਲਾ ਕੀਤਾ ਉਹ ਸਫਲ ਹੋ ਸਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।